1 ਸਾਲ ਪਹਿਲਾਂ ਵਰਕ ਪਰਮਨ ਤੇ ਕੈਨੇਡਾ ਗਿਆ ਪੰਜਾਬੀ ਦੀ ਹਾਦਸੇ ਵਿੱਚ ਕੋਈ ਮੌਤ ਪਰਿਵਾਰ ਦੀ ਅਪੀਲ ਹੈ ਕਿ ਮ੍ਰਿਤਕ ਦੇ ਲਿਆਂਦੀ ਜਾਵੇ ਭਾਰਤ ਜ਼ਿਲ੍ਹੇ ਦੇ ਪਿੰਡ ਭੱਟੀਵਾਲ ਤੋਂ ਮੱਧ ਭਾਗੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਤਿੰਨ ਦੇ ਜਗਜੀਤ ਸਿੰਘ ਉਮਰ 43 ਸਾਲ ਜੋ ਪਰਿਵਾਰ ਦੀ ਰੋਜੀ ਰੋਟੀ ਕਮਾਉਣ ਦੇ ਲਈ 1 ਸਾਲ ਪਹਿਲਾਂ ਵਰਕ ਪਰਮਨ ਤੇ ਕੈਨੇਡਾ ਗਿਆ ਸੀ ਅਤੇ ਉੱਥੇ ਟਰੱਕ ਚਾਲਕ ਦਾ ਕੰਮ ਕਰਦਾ ਸੀ ਪਰ ਬੀਤੇ ਦਿਨੀ ਟਰੱਕ ਦਾ ਟਾਇਰ ਬਦਲ ਸਮੇਂ ਪੈਰ ਫਿਸਲਣ ਕਾਰਨ ਪਿਛੇ ਡਿੱਗ ਡਿੱਗਣ ਕਾਰਨ ਸਿਰ ਵਿੱਚ ਸੱਟ ਲੱਗ ਗਈ ਅਤੇ ਉਸ ਦੀ ਮੌਤ ਹੋ ਗਈ ਪਰਿਵਾਰ ਨੂੰ ਇਸ ਮਾਦੀ ਭਾਗੀ ਘਟਨਾ ਦੀ ਇਤਲਾਮ ਮਿਲਦੇ ਹੀ ਪਿੰਡ ਦੇ ਵਿੱਚ ਪਰਿਵਾਰ ਤੇ ਸੋਗ ਦੀ ਲਹਿਰ ਪਾਈ ਜਾ ਰਹੀ ਹੈ ਉੱਥੇ ਹੀ ਪਰਿਵਾਰ ਸਰਕਾਰ ਅੱਜ ਜਗਜੀਤ ਸਿੰਘ ਦੀ ਮਿੱਟੀ ਦੇ ਵਾਪਸ ਲੈ ਕੇ ਆਉਣ ਦੀ ਗੁਹਾਰ ਲਗਾ ਰਿਹਾ ਹੈ ਮਿੱਤੂ ਜਗਜੀਤ ਸਿੰਘ ਇੱਕ ਘਰੇ ਦਾ ਪਿਤਾ ਵੀ ਸੀ ਹਾਂਜੀ ਅੱਜ ਜਿਹੜੇ ਦਾ ਹਲਸਾ ਵਾਇਲ ਜੀ ਨੂੰ ਪਤਾ ਹੈ ਮੈਂ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਤੋਂ ਮੰਗ ਕਰਦਾ ਮੇਰੇ ਗੱਲ ਡੈੱਡ ਬੋਡੀ ਲੈਂਦੀ ਜਾਵੇ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਗਿਆ ਸੀ 1 ਸਾਲ ਹੋ ਗਿਆ ਉਹ ਉੱਥੇ ਇੱਕ ਵਰਕ ਪਰਮਿਟ ਤੇ ਕੰਮ ਕਰਦੇ ਹਾਂ ਦੱਸਣ ਆ ਜਦ ਲੱਗਦੇ ਆ ਵੀ ਟਾਇਰ ਖੋਲ ਕੇ ਪਿੱਛੇ برف ਤੇ ਡਿੱਗ ਪਿਆ ਉਹਦੀ ਸਿੱਟ 66 ਵਜੇ ਉੱਥੇ ਮੌਕੇ ਤੇ ਉਹਨਾਂ ਦਾ ਨਾਮ ਕੀ ਸੀ ਜਗਜੀਤ ਸਿੰਘ ਉਮਰ ਕਿੰਨੀ ਕੀ ਸੀ ਮੈਂ 43 ਸਾਲ ਹਾਂ 15 12 81 ਦਾ ਉਹਦਾ ਜਨਮ ਹੈ ਮੇਰ ਤੋਂ ਛੋਟੀ ਮੇਰੀ ਭੈਣ ਵਾ ਤੇ ਉਤੋਂ ਛੋਟਾ ਉਹੀ ਤੀਸਰੀ ਜਗ੍ਹਾ ਤੇ ਹੀ ਤੇ ਉਹਦੀ ਇੱਕ ਧਰਮ ਪਤਨੀ ਇੱਕ ਉਹਦਾ ਬੇਟਾ 15 ਸਾਲ ਦਾ ਅਜੇ ਸਕੂਲ ਗਿਆ ਮੈਂ ਉਹਨੂੰ ਲੈਣ ਨਹੀਂ ਗਿਆ ਫਿਰ ਸਾਡੇ ਤੇ ਬਹੁਤ ਦੁੱਖਾਂ ਦਾ ਭਾਰ ਡਿੱਗਾ ਮੈਂ ਭਾਰ ਸਰਕਾਰ ਤੇ ਪੰਜਾਬ ਸਰਕਾਰ ਤੋਂ ਮੰਗ ਕਰਦਾ ਉਹਨਾਂ ਦੇ ਡੈੱਡ ਬੋਡੀ ਲਿਓਨ ਤੇ ਕਦੋਂ ਆਸ ਹਾ ਸਭਾ ਪ੍ਰਿਆ ਜੀ ਕੱਲ ਸ਼ਾਮੀ ਵਾਪਰ ਵਾਪਰਿਆ ਹੋਵੇਗਾ ਅੱਜ ਸਵੇਰੇ ਪਤਾ ਲੱਗਾ ਤੁਹਾਨੂੰ ਕਿਵੇਂ ਪਤਾ ਲੱਗਾ ਜਿਹੜੇ ਸਾਡੇ ਸੰਗੀ ਸਾਥੀ ਜਿਨ੍ਹਾਂ ਦੇ ਕੋਲ ਰਹਿੰਦਾ ਸੀ ਉਹਨਾਂ ਦਾ ਹੀ ਬ੍ਰਦਰ ਇੱਥੇ ਸਾਨੂੰ ਸੂਚਿਤ ਕਰਨ ਆਇਆ ਸਾਡੇ ਕੋਲ ਅੱਜ ਤੱਕ ਹੁਣ ਤੁਸੀਂ ਸਰਕਾਰ ਕੋਕੀ ਇਹ ਮੰਗ ਕਰਨੀ ਚਾਹੁੰਦੇ ਪਿਆ ਹਾਂ ਜੀ ਮੰਗ ਕਰਦਾ ਕਿ ਜਿੰਨਾ ਵੀ ਹੋ ਸਕੇ ਸਾਡੀ ਮਦਦ ਕੀਤੀ ਜਾਵੇ ਉਹਨਾਂ ਦੀ ਰੈਡ ਬੋਟਲ ਦੀ ਹੁੰਦਾ ਵਿੱਚ ਅੱਗੇ ਜੋ ਵੀ ਸਰਕਾਰ ਦਾ ਫੈਸਲਾ ਹੋਊਗਾ ਸਾਨੂੰ ਮਨਜ਼ੂਰ ਹੈ ਬਾਈ ਜੀ ਸਰ ਹਾਬ ਬਾਈ ਜੀ